ਮਿਤੀ 23 ਅਪ੍ਰੈਲ 2025 ਨੂੰ ਅਸੀਂ ਗਿਆਨੀ ਦਿੱਤ ਸਿੰਘ ਜੀ ਦੇ ਜਨਮ ਨੂੰ ਸਮਰਪਿਤ ਇੱਕ ਵਿਸ਼ੇਸ਼ ਸੈਮੀਨਾਰ ਕਰਨ ਜਾ ਰਹੇ ਹਾਂ। ਮੈਂ Bhagat Singh Saroa Waheguru Akal Purakh ਦਾ ਇਸ ਗੱਲੋਂ ਸ਼ੁਕਰਾਨਾ ਕਰਦਾ ਹਾਂ ਕਿ ਸਿੱਖ ਕੌਮ ਦੇ ਮਹਾਨ ਰਹਿਬਰ ਗਿਆਨੀ ਦਿੱਤ ਸਿੰਘ ਜੀ ਦੇ ਜੀਵਨ ਤੇ ਤੀਜੀ ਵਾਰ ਪਰਚਾ ਪੜ੍ਹਨ ਦਾ ਮਾਣ ਹਾਸਲ ਕਰ ਰਿਹਾ ਹਾਂ। ਪੰਥ ਰਤਨ ਗਿਆਨੀ ਦਿੱਤ ਸਿੰਘ ਜੀ ਦਾ ਜੀਵਨ ਕਾਲ ਸਿਰਫ 51 ਸਾਲ ਬਣਦਾ ਹੈ। ਇਹਨਾਂ 51 ਸਾਲਾਂ ਵਿੱਚ ਕੌਮ ਲਈ ਇਸ ਮਹਾਨ ਸ਼ਖਸੀਅਤ ਨੇ ਅਜਿਹੇ ਦਸਹੱਦੇ ਸਿਰਜ ਦਿੱਤੇ ਜੋ ਸਦੀਆਂ ਤੀਕ ਤਰੋ ਤਾਜ਼ਾ ਰਹਿਣ ਦੇ ਨਾਲ ਨਾਲ ਕੌਮ ਨੂੰ ਉਸਾਰੂ ਅਗਵਾਈ ਦਿੰਦੇ ਰਹਿਣਗੇ। ਸੰਖੇਪ ਵਿੱਚ ਮੈਂ ਉਹਨਾਂ ਦਾ ਬਿਊਰਾ ਜੇ ਦੱਸਾਂ, ਉਹਨਾਂ ਦਾ ਪੂਰਾ ਨਾਮ ਪੰਥ ਰਤਨ ਭਾਈ ਦਿੱਤ ਸਿੰਘ ਜੀ ਗਿਆਨੀ, ਸਾਬਕਾ ਪ੍ਰੋਫੈਸਰ ਪੰਜਾਬੀ, ਓਰੀਐਂਟਲ ਕਾਲਜ ਲਾਹੌਰ। ਪਿਤਾ ਦਾ ਨਾਮ ਬਾਬਾ ਦੀਵਾਨ ਸਿੰਘ ਜੀ, ਮਾਤਾ ਦਾ ਨਾਮ ਮਾਤਾ ਰਾਮ ਕੌਰ ਜੀ। ਜਨਮ 21 ਅਪ੍ਰੈਲ 1850। ਪਤਨੀ ਦਾ ਨਾਮ ਸ਼੍ਰੀਮਤੀ ਬਿਸ਼ਨ ਦੇਵੀ ਜੀ। ਸੁਪੁੱਤਰ ਦਾ ਨਾਮ ਡਾਕਟਰ ਬਲਦੇਵ ਸਿੰਘ ਸ਼ੇਰ, ਸੁਪੁੱਤਰੀ ਬੀਬੀ ਵਿਦਿਆਵੰਤ ਕੌਰ, ਪੋਤਰਾ ਦਿਲਾਵਰ ਨੈਪੋਲੀਅਨ ਸਿੰਘ, ਪੋਤਰੀ ਬੀਬੀ ਊਸ਼ਾ ਰਾਣੀ ਸ਼ੇਰ ਲਖਨਪਾਲ। ਇਸ ਵੇਲੇ ਉਮਰ ਲਗਭਗ 83 ਸਾਲ। ਆਪਣੇ ਬੱਚਿਆਂ ਸਮੇਤ ਕੈਨੇਡਾ ਦੇ ਸ਼ਹਿਰ ਸਸਕਾਤੂਨ ਵਿਖੇ ਰਹਿ ਰਹੇ ਹਨ। ਇੱਕ ਦਰਜਨ ਤੋਂ ਵੱਧ ਵਿਦਵਾਨਾਂ ਨੇ ਪੰਥ ਰਤਨ ਗਿਆਨੀ ਦਿੱਤ ਸਿੰਘ ਜੀ ਦੀਆਂ ਜੀਵਨੀਆਂ ਲਿਖੀਆਂ ਨੇ। ਉਹ ਕੋਹੇ ਨੂਰ ਹੀਰਾ ਹੋ ਨਿਬੜੇ ਨੇ, ਪਰ ਕਿਸੇ ਸਰਕਾਰ, ਇੱਥੋਂ ਤੱਕ ਕਿ ਪੰਥਕ ਕਹੀ ਜਾਣ ਵਾਲੀ ਸਰਕਾਰ ਜਾਂ ਸਿੱਖਾਂ ਦੀ ਨੁਮਾਇੰਦਗੀ ਕਰ ਰਹੀ ਕਿਸੇ ਸਿਰਮੌਰ ਸੰਸਥਾ ਨੇ ਕਦੇ ਕੋਈ ਉਪਰਾਲਾ ਨਹੀਂ ਕੀਤਾ। ਜੇ ਕਦੇ ਕੀਤਾ ਵੀ ਹੈ, ਉਹ ਤੁੱਛ ਮਾਤਰ ਰਿਹਾ।
ਸਮਾਜ ਦੇ ਹਰ ਖੇਤਰ ਵਿੱਚ, ਜਿਵੇਂ ਵਿੱਦਿਆ, ਸਮਾਜਿਕ ਅਤੇ ਧਾਰਮਿਕ ਖੇਤਰ ਵਿੱਚ ਉਹਨਾਂ ਦਾ ਨਾਂ ਜ਼ਿਕਰਯੋਗ ਹੈ। ਉਹਨਾਂ ਦੀ ਵਿੱਦਿਆ ਪ੍ਰਤੀ ਸੰਜੀਦਗੀ, ਸੋਚ ਦੇ ਨਤੀਜੇ ਬੜੇ ਸਾਰਥਕ ਸਨ। ਖਾਲਸਾ ਕਾਲਜ, ਜਿਸ ਦੇ ਉਹ ਉਮਰ ਭਰ ਮੈਂਬਰ ਰਹੇ, ਅੱਜ ਤੱਕ ਉਹਨਾਂ ਦੇ ਨਾਮ ਤੇ ਗੋਲਡ ਮੈਡਲ ਦਿੱਤਾ ਜਾਂਦਾ ਹੈ। ਪੂਰਨ ਤੌਰ ਤੇ ਸਿੱਖੀ ਨੂੰ ਸਮਰਪਿਤ ਉਹਨਾਂ ਦੇ ਪ੍ਰਚਾਰ ਸਦਕਾ ਅਨੇਕਾਂ ਹਿੰਦੂ ਘਰਾਣੇ ਸਿੱਖੀ ਵਿੱਚ ਸ਼ਾਮਲ ਹੋਏ। ਉਹਨਾਂ ਵਿੱਚੋਂ ਮੁੱਖ ਤੌਰ ਤੇ ਮੈਂ ਕਹਿ ਸਕਦਾ ਨਾਨਕ ਸਿੰਘ ਨਾਵਲਿਸਟ, ਜਿਨ੍ਹਾਂ ਦਾ ਪਹਿਲਾ ਨਾਮ ਹੰਸਰਾਜ ਸੀ। ਮਾਸਟਰ ਤਾਰਾ ਸਿੰਘ, ਉਹਨਾਂ ਦਾ ਪਹਿਲਾ ਨਾਮ ਨਾਨਕ ਚੰਦ ਸੀ। ਇਹ ਉਹੀ ਮਾਸਟਰ ਤਾਰਾ ਸਿੰਘ ਨੇ ਜਿਨ੍ਹਾਂ ਦੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਨਾਲ ਅੰਮ੍ਰਿਤਸਰ ਵਿਖੇ ਭੇਂਟ ਹੋਈ ਸੀ ਤੇ ਅੰਮ੍ਰਿਤ ਛਕਾਉਣ ਤੋਂ ਇਨਕਾਰ ਕਰ ਦਿੱਤਾ ਸੀ। ਤੇ ਅੱਗੇ ਪ੍ਰੋਫੈਸਰ ਸਾਹਿਬ ਸਿੰਘ, ਇਹਨਾਂ ਦਾ ਪਹਿਲਾ ਨਾਮ ਸੀ ਨੱਥੂ ਰਾਮ। ਇਹੋ ਜਿਹੇ ਵਿਅਕਤੀ ਖਾਸ ਸੀ ਜਿਨ੍ਹਾਂ ਨੂੰ ਅੰਮ੍ਰਿਤ ਛਕਾ ਕੇ ਸਿੱਖੀ ਦਾ ਬਾਣਾ ਹੀ ਨਹੀਂ ਪਾਇਆ, ਸਗੋਂ ਸਿੱਖੀ ਦੇ ਸਿਧਾਂਤਾਂ ਤੋਂ ਜਾਣੂ ਕਰਵਾ ਕੇ ਤੁਰਨਾ ਫਿਰਨਾ ਵੀ ਸਿਖਾਇਆ। ਪ੍ਰੋਫੈਸਰ ਸਾਹਿਬ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਭ ਤੋਂ ਪ੍ਰਮਾਣਿਕ ਟੀਕਾ ਕੀਤਾ ਤੇ ਗੁਰਮਤਿ ਨੂੰ ਪੂਰੀ ਤਰ੍ਹਾਂ ਨਿਖਾਰ ਕੇ ਪੇਸ਼ ਕਰਨ ਦਾ ਯਤਨ ਕੀਤਾ। ਪਹਿਲੀ ਵਾਰ ਸਾਹਿਬ ਸਿੰਘ ਜੀ ਨੇ ਇੱਕ ਓਮਕਾਰ ਸਮੇਤ ਗੁਰਬਾਣੀ ਦੇ ਪੜ੍ਹਨ, ਸਮਝਣ ਅਤੇ ਮੰਨਣ ਯੋਗ ਅਰਥ ਕੀਤੇ। ਇੱਥੇ ਹੀ ਬਸ ਨਹੀਂ, ਆਇਰਲੈਂਡ ਦਾ ਇੱਕ ਵਿਦਵਾਨ ਮੈਕਸ ਆਰਥਰ ਮੈਕਾਲਫ ਜਦੋਂ 1864 ਵਿੱਚ ਇੰਡੀਅਨ ਸਿਵਲ ਸਰਵਿਸ ਪ੍ਰੀਖਿਆ ਪਾਸ ਕਰਕੇ ਪੰਜਾਬ ਆਇਆ, ਉਸਨੇ ਸਿੱਖ ਧਰਮ ਤੋਂ ਪ੍ਰਭਾਵਿਤ ਹੋ ਕੇ ਸਾਰੀ ਉਮਰ ਇਸ ਦੇ ਅਧਿਐਨ ਅਤੇ ਖੋਜ ਵਿੱਚ ਲਗਾ ਦਿੱਤੀ। ਅੰਗਰੇਜ਼ ਸੀ ਮੈਕਾਲਫ, ਉਹ ਸਿੱਖੀ ਦਾ ਦੀਵਾਨਾ ਹੋ ਗਿਆ। ਇਸ ਦੇ ਪਿਛੋਕੜ ਵਿੱਚ ਜਾਈਏ ਤਾਂ ਪਤਾ ਲੱਗਦਾ ਹੈ ਕਿ ਇਸ ਵਿੱਚ ਬਹੁਤ ਯੋਗਦਾਨ ਪ੍ਰੋਫੈਸਰ ਗੁਰਮੁਖ ਸਿੰਘ ਜੀ ਅਤੇ ਪ੍ਰੋਫੈਸਰ ਦਿੱਤ ਸਿੰਘ ਜੀ ਦਾ ਸੀ। ਅਸਲ ਵਿੱਚ ਬਹੁਤ ਯੋਗਦਾਨ ਪ੍ਰੋਫੈਸਰ ਗੁਰਮੁਖ ਸਿੰਘ ਜੀ ਦੇ ਵਿਚਾਰਾਂ ਦੇ ਸਦਕਾ ਜਿਹੜਾ ਮੈਕਾਲਫ ਸੀ, ਉਹ ਪ੍ਰਭਾਵਿਤ ਹੋਇਆ ਤੇ ਦੂਜੇ ਪਾਸੇ ਗਿਆਨੀ ਜੀ ਦਾ ਲੈਕਚਰ ਕਰਨ ਦਾ ਢੰਗ ਬਹੁਤ ਪ੍ਰਭਾਵਸ਼ਾਲੀ ਤੇ ਨਿਵੇਕਲਾ ਸੀ, ਜਿਸ ਨੇ ਓਰੀਐਂਟਲ ਕਾਲਜ ਲਾਹੌਰ ਦੇ ਪ੍ਰਿੰਸੀਪਲ ਅਤੇ ਪ੍ਰੋਫੈਸਰਾਂ ਨੂੰ ਬਹੁਤ ਪ੍ਰਭਾਵਿਤ ਕਰ ਲਿਆ ਸੀ, ਜਿਸ ਨੂੰ ਦੇਖ ਕੇ ਉਹਨਾਂ ਨੂੰ ਇਸ ਕਾਲਜ ਵਿੱਚ ਵਿਸ਼ਵ ਦਾ ਪੰਜਾਬੀ ਦਾ ਪਹਿਲਾ ਪ੍ਰੋਫੈਸਰ ਨਿਯੁਕਤ ਕਰ ਦਿੱਤਾ ਸੀ ਅਤੇ ਆਖਰੀ ਸਾਹ ਤੱਕ ਉਹ ਇਸ ਪਦ ਤੇ ਰਹੇ। ਸਿੱਖੀ ਨੂੰ ਸਮਰਪਿਤ ਗਿਆਨੀ ਜੀ ਹਰ ਮਹੀਨੇ ਲਾਹੌਰ ਤੋਂ ਚੱਲ ਕੇ ਫਿਰੋਜ਼ਪੁਰ ਦੇ ਅਕਾਲਗੜ੍ਹ ਗੁਰਦੁਆਰਾ ਸਾਹਿਬ ਵਿੱਚ ਲੈਕਚਰ ਕਰਨ ਆਉਂਦੇ ਸੀ। ਲਾਹੌਰ ਤੋਂ ਚੱਲ ਕੇ ਫਿਰੋਜ਼ਪੁਰ, ਥੜੇ ਤੇ ਚੜ੍ਹ ਕੇ, ਉੱਚਾ ਥੜਾ ਸੀ, ਥੜੇ ਤੇ ਚੜ੍ਹ ਕੇ ਘੰਟਿਆਂ ਬੱਧੀ ਲੈਕਚਰ ਕਰਦੇ ਸੀ। ਲੈਕਚਰ ਤੋਂ ਮਗਰੋਂ ਦੇਗ ਲੈਣ ਵੇਲੇ ਉਹਨਾਂ ਨੂੰ ਜੋੜਿਆਂ ਵਿੱਚ ਬੈਠ ਕੇ ਦੇਗ ਲੈਣੀ ਪੈਂਦੀ ਸੀ। ਇਹ ਸਾਡਾ ਸਮਾਜਿਕ ਸਿਸਟਮ ਸੀ ਤੇ ਉਹ ਸਮਾਂ ਸੀ। ਇਸੇ ਕਰਕੇ ਮੈਂ ਪਹਿਲਾਂ ਦੱਸਿਆ ਕਿ ਸਮੇਂ ਦੀ ਗੱਲ ਕਰਨੀ ਤੇ ਸਮਾਜਿਕ ਸਿਸਟਮ ਦੀ ਗੱਲ ਕਰਨੀ ਬਹੁਤ ਜ਼ਰੂਰੀ ਆ, ਤਾਂ ਹੀ ਅਸੀਂ ਕਿਸੇ ਵਿਅਕਤੀ ਦੇ ਨਾਲ ਨਿਆਂ ਕਰ ਸਕਦੇ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਹੀਂ ਤਾਂ ਅਸੀਂ ਅੱਧ ਅਧੂਰੀ ਜਾਣਕਾਰੀ ਦੇ ਕੇ, ਅੱਧ ਅਧੂਰੀ ਲੈ ਕੇ, ਜਿਹੇ ਜਿਹੇ ਆਏ ਉਹੋ ਜਿਹੇ ਚਲੇ।
ਪਰ ਤਾਂ ਵੀ ਸਹਿਣਸ਼ੀਲਤਾ ਦਾ ਇਹ ਪੁਜਾਰੀ ਅਗਲੇ ਮਹੀਨੇ ਫਿਰ ਲੈਕਚਰ ਦੇਣ ਆ ਜਾਂਦਾ ਸੀ। ਭਾਵ ਕਿ ਜੀਵਨ ਭਰ ਸਿੱਖੀ ਦੀ ਰੱਜ ਕੇ ਸੇਵਾ ਕੀਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਹਮੇਸ਼ਾ ਪ੍ਰਵਾਨ ਕੀਤੀ। ਇਸੇ ਅਧੀਨ ਸਕੂਲ, ਕਾਲਜ, ਸਿੰਘ ਸਭਾ ਲਹਿਰ, ਵਹਿਮਾਂ ਖਿਲਾਫ ਅਤੇ ਸਮਾਜ ਸੁਧਾਰ ਪ੍ਰਤੀ ਅਜਿਹੇ ਕਾਰਜ ਕੀਤੇ ਜੋ ਰਹਿੰਦੀ ਦੁਨੀਆ ਤੀਕ ਚੇਤਿਆਂ ਵਿੱਚ ਰਹਿਣਗੇ।